ਹੁਣ ਜਿੱਥੇ ਭਲੇ ਦਾ ਕੰਮ ਹੈ ਨਾ, ਗੁਰੂ ਨਾਨਕ ਦੇ ਘਰ ਦੇ ਵਿੱਚ ਪਰਉਪਕਾਰ ਲਈ ਸੱਜਣ ਤੇ ਵੈਰੀ ਨਹੀਂ ਵੇਖੇ ਜਾਂਦੇ। ਇੱਥੇ ਤਾਂ ਸਾਰੇ ਆਪਣੇ ਬਣਾਉਣੇ ਪੈਂਦੇ ਆ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਰੀਦ ਜੀ ਕਹਿੰਦੇ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਗੁਰੂ ਸਾਹਿਬ ਜੀ ਨੇ ਲੌਂਗ ਹੜ ਹਰੜ ਲਈ ਨਾ ਨਹੀਂ ਕੀਤੀ, ਲੌਂਗ ਵੀ ਦੇ ਦਿੱਤਾ, ਹਰੜ ਵੀ ਦੇ ਦਿੱਤੀ, ਨਾਲੇ ਬਿਮਾਰੀ ਵੇਖ ਕੇ ਨਾ ਪੜ੍ਹ ਕੇ ਇਹ ਵੀ ਕਹਿ ਦਿੱਤਾ, ਸੁੱਚਾ ਮੋਤੀ ਭੇਜਿਆ ਇੱਕ, ਕਹਿੰਦੇ ਸੁੱਚਾ ਮੋਤੀ ਪੀਹ ਕੇ ਜੇ ਸ਼ਹਿਜ਼ਾਦੇ ਨੂੰ ਨਾਲ ਦੇ ਦੋਗੇ ਨਾ ਤੇ ਇਹਦਾ ਰੋਗ ਛੇਤੀ ਠੀਕ ਹੋਵੇਗਾ। ਨਾ ਕੋ ਬੈਰੀ ਜੀ ਨਹੀਂ ਬਗਾਨਾ, ਨਹੀਂ ਬਗਾਨਾ, ਨਾ ਕੋ ਬੈਰੀ।